ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੁਲਾਜ਼ਮ ਮਸਲਿਆਂ ਦੇ ਵਿੱਚ ਅੱਜ ਤੁਹਾਡੇ ਨਾਲ ਅਸੀਂ ਅੱਜ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਸੋ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਵੀਡੀਓ ਤਿਆਰ ਕੀਤੀ ਸੀਗੀ ਕਿ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੇ ਜਿਹੜੀਆਂ ਉਹ ਇੱਕ ਝੰਡੇ ਥੱਲੇ ਇਕੱਠੇ ਹੋ ਰਹੀਆਂ ਹੈਗੀਆਂ, ਤਾਂ ਉਸ ਲੜੀ ਦੇ ਵਿੱਚ ਹੈਗਾ ਜਿਹੜੀ ਤੁਹਾਡੇ ਨਾਲ ਅੱਜ ਦਾ ਪ੍ਰੋਗਰਾਮ ਵੀ ਕਿਹੜੀ ਜਥੇਬੰਦੀਆਂ ਨੇ ਜਿਹੜੀਆਂ ਉਹ ਇਕੱਠੀਆਂ ਹੋਈਆਂ ਨੇ ਤੇ ਉਹਨਾਂ ਨੇ ਆਪਣਾ ਅਗਲਾ ਮਿਸ਼ਨ ਆਗਾ ਜਿਹੜਾ ਉਹ ਤਿਆਰ ਕੀਤਾ। ਸੋ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਬਹੁਤ ਵੱਡਾ ਮਸਲਾ ਪੰਜਾਬ ਦੇ ਦੋ ਲੱਖ ਮੁਲਾਜ਼ਮਾਂ ਤੋਂ ਉੱਪਰ ਦਾ ਜਿਹੜਾ ਬਣਿਆ ਹੋਇਆ ਉਹ ਆ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ। ਇਸ ਦੇ ਲਈ ਤਕਰੀਬਨ ਚਾਰ ਜਥੇਬੰਦੀਆਂ ਸੀ ਜਿਹੜੀਆਂ ਵੱਖੋ ਵੱਖ ਸਮੇਂ ਤੋਂ ਆਪਣਾ ਜਿਹੜਾ ਸੰਘਰਸ਼ ਸੀ ਜਿਹੜੀਆਂ ਪੰਜਾਬ ਸਰਕਾਰ ਦੇ ਖਿਲਾਫ ਲੜਦੀਆਂ ਆ ਰਹੀਆਂ ਸੀਗੀਆਂ। ਗੱਲ ਕਰ ਲਈਏ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੀ, ਸੀਪੀਐਫ EMPLOYEE union Punjab ਦੀ, ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਤੇ ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚਾ, ਇਹ ਚਾਰ ਨਾਂ ਦੇ ਉੱਤੇ ਜਿਹੜੀਆਂ ਜਥੇਬੰਦੀਆਂ ਸੀਗੀਆਂ ਉਹ ਆਪਣਾ ਸੰਘਰਸ਼ੀ ਸਰਕਾਰ ਦੇ ਖਿਲਾਫ ਤੇ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਇਹ ਯਤਨ ਸੀਗੀਆਂ ਕਰ ਰਹੀਆਂ ਸੀਗੀਆਂ। ਪਰ ਸਾਰਿਆਂ ਵੱਲੋਂ ਜੋ ਦੇਖਿਆ ਗਿਆ ਕਿ ਇਸ ਦੇ ਰੂਪ ਦੇ ਵਿੱਚ ਵੀ ਲੜਨ ਦੇ ਉੱਤੇ ਵੀ ਸਰਕਾਰ ਆ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਆ ਜਿਹੜਾ ਪੁਰਾਣੀ ਪੈਨਸ਼ਨ ਬਹਾਲੀ ਦੀ ਨੋਟੀਫਿਕੇਸ਼ਨ ਸੀਗਾ ਉਹ ਕਰ ਦਿੱਤਾ ਗਿਆ ਸੀਗਾ, ਪਰ ਉਸ ਦੇ ਉੱਤੇ ਜਿਹੜੀ ਐਸਓਪੀ ਜਾਰੀ ਹੋਣੀ ਸੀ ਉਹ ਹਜੇ ਵੀ ਅੱਜ ਡੇਢ ਸਾਲ ਤੋਂ ਉੱਪਰ ਤਕਰੀਬਨ ਸਮਾਂ ਬੀਤ ਗਿਆ, ਉਸ ਤੇ ਨਹੀਂ ਹੋਈ। ਸੋ ਉਸ ਦੀ ਸਟ੍ਰੈਟਜੀ ਨੂੰ ਅਪਣਾਉਂਦੇ ਹੋਏ ਤਾਂ ਪਿਛਲੇ ਦਿਨੀ ਜਲੰਧਰ ਦੇ ਵਿੱਚ ਚਾਰੇ ਜਥੇਬੰਦੀਆਂ ਨੇ ਆਪਣੀ ਜਿਹੜੀ ਮੀਟਿੰਗ ਆ ਉਹ ਸਾਂਝੇ ਰੂਪ 'ਚ ਕੀਤੀ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਇੱਕ ਸੰਗਠਨ ਆ ਜਿਹੜਾ ਉਸ ਨੂੰ ਮਜ਼ਬੂਤੀ ਦੇ ਨਾਲ ਲੈ ਕੇ ਇੱਕ ਮੰਗ ਤੇ ਇੱਕ ਸੰਘਰਸ਼ ਦੇ ਜਿਹੜਾ ਨਾਰਾ ਹੈਗਾ ਉਹਨਾਂ ਵੱਲੋਂ ਦਿੱਤਾ ਗਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦੁਬਾਰੇ ਮੀਟਿੰਗ ਕਰਕੇ ਤੇ ਆਉਣ ਵਾਲੇ ਸੰਘਰਸ਼ਾਂ ਦੀ ਜਿਹੜੀ ਰੂਪਰੇਖਾ ਗੀ ਉਹਨਾਂ ਦੇ ਚਾਰੇ ਜਥੇਬੰਦੀਆਂ ਵੱਲੋਂ ਇੱਕ ਝੰਡੇ ਦੇ ਹੇਠ ਆ ਕੇ ਆ ਜਿਹੜੀ ਲੜਾਈ ਆ ਉਹ ਸਰਕਾਰ ਨੂੰ ਇਸ ਠੰਡ ਦੇ ਇਸ ਮੌਸਮ ਦੇ ਵਿੱਚ ਵੀ ਆ ਜਿਹੜੀਆਂ ਤਰੇਲੀਆਂ ਲਿਆਉਣ ਵਾਲਾ ਉਹ ਕੰਮ ਕਰੇਗੀ। ਸੋ ਦੂਜੀਆਂ ਜਥੇਬੰਦੀਆਂ ਦੇ ਰੂਪ 'ਚ ਗੱਲ ਕਰ ਲਈਏ, ਬੇਸ਼ੱਕ ਅਸੀਂ ਗੱਲ ਕਰਦੇ ਸੀ ਸੁਖਚੈਨ ਖਹਿਰੇ ਦੀ, ਸਤੀਸ਼ ਰਾਣਾ ਜੀ ਦੀ, ਉਹਨਾਂ ਵੱਲੋਂ ਵੀ ਜਿਹੜੇ ਸਾਰਥਕ ਯਤਨ ਨੇ ਕਿ ਆਪਣੇ ਪੱਧਰ ਦੇ ਉੱਤੇ ਕੀਤੇ ਜਾ ਰਹੇ ਨੇ ਕਿ ਪੰਜਾਬ ਲੈਵਲ ਦੇ ਮਸਲੇ ਜਿਹੜੇ ਉਹਨਾਂ ਨੂੰ ਵੀ ਹੱਲ ਕਰਾਉਣ ਦੇ ਲਈ ਆ ਸਾਰੀਆਂ ਜਥੇਬੰਦੀਆਂ ਨੂੰ ਇੱਕ ਫਰੰਟ ਦੇ ਉੱਤੇ ਇੱਕ ਝੰਡੇ ਦੇ ਹੇਠਾਂ ਲਿਆ ਕੇ ਪੂਰੇ ਪੰਜਾਬ ਦੇ ਵਿੱਚ ਇੱਕੋ ਸਮੇਂ ਦੇ ਉੱਤੇ ਆ ਜਿਹੜਾ ਸੰਘਰਸ਼ ਦਾ ਬਿਗਲ ਆ ਜਿਹੜਾ ਵੱਜੇ ਤੇ ਸਾਰੀਆਂ ਕੇਡਰ ਉਸ ਸੰਘਰਸ਼ ਨੂੰ ਆ ਜਿਹੜਾ ਲਾਗੂ ਕਰੇ ਤੇ ਜਿਸ ਦੇ ਨਾਲ ਸਰਕਾਰ ਦੇ ਲਈ ਆ ਜਿਹੜੀ ਉਹ ਮੁਸੀਬਤ ਆ ਜਿਹੜੀ ਬਣੇ ਤੇ ਉਹਨਾਂ ਦੇ ਜਿਹੜੇ ਮਸਲੇ ਨੇਗੇ ਉਹ ਹੱਲ ਹੋਣ। ਬੇਸ਼ੱਕ ਗੱਲ ਕਰ ਲਈਏ ਅਸੀਂ ਦੋ ਹਜ਼ਾਰ ਸੋਲਾਂ ਤੋਂ ਬਕਾਏ ਜਿਹੜੇ ਪਏ ਨੇਗੇ ਪੇ ਕਮਿਸ਼ਨ ਦੇ, ਉਹਨਾਂ ਦੀ ਗੱਲ ਕਰ ਲਈਏ, ਰਿਟਾਇਰੀ ਮੁਲਾਜ਼ਮਾਂ ਦੇ ਦੋ ਉਨਾਹਠ ਦੇ ਜਿਹੜੇ ਫੈਕਟਰ ਸੀਗਾ ਉਹ ਲਾਗੂ ਕਰਨ ਦੀ ਗੱਲ ਕਰ ਲਈਏ, ਚਾਹੇ ਅਗਲੇ ਜਿਹੜੇ ਸੈਂਤੀ ਪ੍ਰਕਾਰ ਦੇ ਭੱਤੇ ਨੇਗੇ, ਹੋਰ ਬਹੁਤ ਸਾਰੇ ਤਰ੍ਹਾਂ ਦੀਆਂ ਮਸਲੇ ਨੇਗੇ, ਏਸੀਪੀ ਬੰਦ ਪਈ ਆ, ਪ੍ਰਮੋਸ਼ਨਾਂ ਨਹੀਂ ਹੋ ਰਹੀਆਂ ਸੀਗੀਆਂ ਜਿਸ ਦੇ ਤਹਿਤ ਆ ਜਿਹੜਾ ਬਹੁਤ ਸਾਰੇ ਜਿਹੜੇ ਫੰਡੇ ਨੇਗੇ ਉਹ ਹਜੇ ਜਿਉਂ ਦੀ ਤਿਉਂ ਨੇ ਜਿਹੜੇ ਉਹ ਪਿਛਲੀਆਂ ਸਰਕਾਰਾਂ ਤੋਂ ਅੱਜ ਦੀ ਸਰਕਾਰ ਤੱਕ ਵੀ ਖੜੇ ਹੋਏ ਨੇਗੇ। ਉਸ ਨੂੰ ਹੱਲ ਕਰਾਉਣ ਦੇ ਲਈ ਕੋਈ ਇੱਕ ਜਿਹੜਾ ਮੁਲਾਜ਼ਮਾਂ ਨੇ ਹੁਣ ਸੰਘਰਸ਼ ਦਾ ਰਾਹ ਜਿਹੜਾ ਅਪਣਾਇਆ ਤੇ ਇੱਕ ਝੰਡੇ ਥੱਲੇ ਆ ਕੇ ਜਿਹੜੀਆਂ ਜਥੇਬੰਦੀਆਂ ਨੇਗੀਆਂ ਆਪਣੀ ਲੜਾਈ ਨਹੀਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਕਰਨਗੀਆਂ। ਸੋ ਇਹ ਜਾਣਕਾਰੀ ਮੁਲਾਜ਼ਮਾਂ ਦੇ ਲਈ ਤੇ ਪੁਰਾਣੀ ਪੈਨਸ਼ਨ ਦੇ ਨਾਲ ਜੁੜੇ ਹੋਏ ਦੋ ਲੱਖ ਤੋਂ ਉੱਪਰ ਮੁਲਾਜ਼ਮਾਂ ਦੇ ਲਈ ਸੀਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅਗਲੀ ਰਣਨੀਤੀ ਉਹ ਜਥੇਬੰਦੀਆਂ ਲੈ ਕੇ ਆਉਣਗੀਆਂ, ਤਾਂ ਉਸ ਤੋਂ ਬਾਅਦ ਤੁਹਾਡੇ ਨਾਲ ਅਗਲੀ ਰਣਨੀਤੀ ਉਹਨਾਂ ਦੀ ਕੀ ਹੋਵੇਗੀ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।